ਅੱਜ ਜਿਹੜੀ ਸਟ੍ਰਾਈਕ ਕੀਤੀ ਉਹਦੇ ਬਾਰੇ?
ਇਦਾਂ ਜੀ ਵੀ ਅੱਜ ਅਸੀਂ ਆਪਣੇ ਉਸ ਐਜੀਟੇਸ਼ਨ ਨੂੰ ਵੀ ਜ਼ਿਲ੍ਹੇ ਨੂੰ ਤੋੜੋ ਮਰੋੜੋ ਨਾ, ਹੁਸ਼ਿਆਰਪੁਰ ਜ਼ਿਲ੍ਹੇ ਦਾ ਕਟਾਓ ਨਾ ਕਰੋ। ਹੁਸ਼ਿਆਰਪੁਰ ਜ਼ਿਲ੍ਹਾ ਅੱਗੇ ਹੀ ਬਹੁਤ ਛੋਟਾ ਆ। ਉਸੇ ਐਜੀਟੇਸ਼ਨ ਦੇ ਮੱਦੇਨਜ਼ਰ ਅਸੀਂ ਅੱਜ 1 ਘੰਟੇ ਦੀ ਐਜੀਟੇਸ਼ਨ ਜਿਹੜੀ ਇਹ ਸੜਕ ਨੂੰ ਬਲੌਕ ਕਰਕੇ ਕੀਤੀ ਹੈ। ਅਸੀਂ ਇੱਕ ਵਾਰ ਫੇਰ ਕਹਿੰਦੇ ਹਾਂ ਸਰਕਾਰ ਨੂੰ ਵੀ ਜਿਹੜੇ ਤੁਸੀਂ ਹੁਸ਼ਿਆਰਪੁਰ ਨੂੰ ਕੱਟਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਆ, ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜਿਵੇਂ ਇੱਕ ਸੁਜੈਸ਼ਨ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਵੀ ਠੀਕ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਅਸੀਂ ਉਹਦਾ ਵਿਰੋਧ ਨਹੀਂ ਕਰਦੇ। ਤੁਸੀਂ ਕਿਉਂ ਰੋਪੜ ਨੂੰ ਹੀ ਅਨੰਦਪੁਰ ਸਾਹਿਬ ਦਾ ਨਾਮ ਕਿਉਂ ਨਹੀਂ ਦੇ ਦਿੰਦੇ? ਤੁਸੀਂ ਕਿਉਂ ਉਸੇ ਤਰਜ਼ ਤੇ ਜ਼ਿਲ੍ਹਾ ਨਹੀਂ ਬਣਾਉਂਦੇ ਜਿਹੜਾ ਪਠਾਨਕੋਟ ਜਿਵੇਂ ਬਣਿਆ, ਜਿੰਨਾ ਉਹਦੇ ਕੋਲ ਏਰੀਆ ਸੀ ਉਹਦਾ ਓਨਾ ਏਰੀਆ ਦੇ ਕੇ ਬਣਾ ਦਿਓ? ਤੁਸੀਂ ਕਿਉਂ ਜਿਵੇਂ ਮਲੇਰਕੋਟਲਾ ਬਣਿਆ ਜ਼ਿਲ੍ਹਾ, ਜਿੰਨਾ ਇਹਦਾ ਏਰੀਆ ਸੀ ਓਨਾ ਦੇ ਕੇ? ਤੁਸੀਂ ਜਿਵੇਂ ਤੁਸੀਂ ਪ੍ਰੈਸ ਰਿਪੋਰਟਰ ਮੇਰੇ ਵੀਰ ਹੋ, ਭਰਾ ਹੋ, ਤੁਸੀਂ ਅੱਜ ਜਾ ਕੇ ਦੇਖ ਲਓ ਵੀ ਮਲੇਰਕੋਟਲੇ ਨੂੰ ਜ਼ਿਲ੍ਹੇ ਬਣਾ ਹੋਏ ਨੂੰ ਕਿੰਨੀ ਦੇਰ ਹੋ ਗਈ, ਕਿੰਨੀ ਦੇਰ ਹੋ ਗਈ, ਔਰ ਅੱਜ ਤੱਕ ਉੱਥੇ ਇਨਫਰਾਸਟ੍ਰਕਚਰ ਨਹੀਂ ਹੈਗਾ। ਇੱਥੋਂ ਤੱਕ ਕਿ ਡਿਪਟੀ ਕਮਿਸ਼ਨਰ ਦੀ ਕੋਰਟ ਤੱਕ ਉੱਥੇ ਮਲੇਰਕੋਟਲੇ 'ਚ ਹੈ ਨਹੀਂ, ਜਿਹੜਾ ਕਿ ਅੱਜ ਤੋਂ ਕਈ ਸਾਲ ਪਹਿਲਾਂ ਅਨਾਉਂਸ ਹੋ ਚੁੱਕਾ, ਬਣ ਚੁੱਕਾ। ਕੀ ਤੁਸੀਂ ਇਨਫਰਾਸਟ੍ਰਕਚਰ ਹੈਗਾ? ਕੀ ਤੁਸੀਂ ਜਿਹੜੇ ਚੱਬੇਵਾਲ ਦੇ ਲਾਗੇ ਦੇ ਲੋਕ ਆ, ਕੀ ਤੁਸੀਂ ਉਹਨਾਂ ਦੀ ਰਾਏ ਲਈ ਵੀ ਤੁਹਾਨੂੰ ਅਸੀਂ ਅਨੰਦਪੁਰ ਸਾਹਿਬ ਨਾਲ ਐਡ ਕਰ ਦਈਏ? ਜਿਹੜੇ ਕਿ ਇੱਥੋਂ ਹੁਸ਼ਿਆਰਪੁਰ ਆਉਣਾ 15-20 ਮਿੰਟ ਦੀ, ਵਿਦਇਨ 15 ਟੂ 20 ਮਿੰਟਸ ਪਹੁੰਚ ਜਾਂਦੇ ਆ। ਜੇ ਉਹਨਾਂ ਨੇ ਅਨੰਦਪੁਰ ਸਾਹਿਬ ਜਾਣਾ, ਉਹਨਾਂ ਨੂੰ 1.5 ਤੋਂ 2 ਘੰਟੇ ਲੱਗਣਗੇ। ਇਸੇ ਤਰ੍ਹਾਂ ਜਿਹੜੀ ਗੜ੍ਹਸ਼ੰਕਰ ਦੀ ਅਵਾਮ ਹੈ, ਗੜ੍ਹਸ਼ੰਕਰ ਦੇ ਪ੍ਰਧਾਨ ਜੀ ਨਾਲ ਮੈਂ ਮਿਲਿਆ ਸੀ, ਗੜ੍ਹਸ਼ੰਕਰ ਦੀ ਜਿੰਨੀ ਅਵਾਮ ਆ, ਉਹ ਚਾਹੁੰਦੀ ਆ ਵੀ ਅਸੀਂ ਹੁਸ਼ਿਆਰਪੁਰ ਨਾਲ ਰਹੀਏ। ਤੁਸੀਂ ਐਟ ਲੀਸਟ ਇਹ ਕੰਮ ਕਰਨ ਤੋਂ ਪਹਿਲਾਂ ਲੋਕਾਂ ਦੇ ਵਿਊ ਲੈ ਲਓ ਵੀ ਲੋਕ ਕੀ ਚਾਹੁੰਦੇ ਆ। ਕੀ ਲੋਕਾਂ ਨੂੰ ਇੰਨਾ ਹੱਕ ਵੀ ਨਹੀਂ ਸਰਕਾਰਾਂ ਦੇ ਕੋਲ ਕਿ ਉਹ ਆਪਣਾ ਵਿਊ ਦੇ ਸਕਣ ਵੀ ਅਸੀਂ ਕੋਈ ਨਵਾਂ ਜ਼ਿਲ੍ਹਾ ਬਣਨ ਜਾ ਰਿਹਾ ਸੀ, ਉਹਦੇ ਚ ਐਡ ਹੋਣਾ ਚਾਹੁੰਦੇ ਆ ਕਿ ਨਹੀਂ ਹੋਣਾ ਚਾਹੁੰਦੇ? ਕੋਈ ਵੀ ਗੜ੍ਹਸ਼ੰਕਰ ਜੇ ਸਾਰੇ ਪਿੰਡਾਂ ਦੇ ਲੋਕ ਵੀ ਐਜੀਟੇਟ ਕਰ ਰਹੇ ਆ, ਉੱਥੇ ਲੀਡਰਾਂ ਦੇ ਬਿਆਨ ਵੀ ਆ ਰਿਹਾ ਵੀ ਅਸੀਂ ਹੁਸ਼ਿਆਰਪੁਰ ਦੇ ਨਾਲ ਹੀ ਰਹਿਣਾ, ਤੇ ਤੁਸੀਂ ਕਿਉਂ ਮਤਲਬ ਆਪਣਾ ਫੋਰਸ ਕਰਦੇ ਹੋ ਵੀ ਅਸੀਂ ਇਹ ਜ਼ਿਲ੍ਹਾ ਤੋੜ ਕੇ ਅਨੰਦਪੁਰ ਸਾਹਿਬ 'ਚ ਤੁਹਾਡਾ ਏਰੀਆ ਐਡ ਕਰਨਾ, ਜਿਹੜਾ ਕਿ ਬਿਲਕੁਲ ਹੀ ਸਰਾਸਰ ਧੱਕਾ, ਗਲਤ ਆ। ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਤੇ ਐਜੀਟੇਸ਼ਨ ਦੀ ਗੱਲ ਕੀਤੀ, ਇੱਕ ਰੈਲੀ ਦੀ ਗੱਲ ਕੀਤੀ ਹੈ, ਉਹ ਕਦੋਂ ਕੀਤੀ ਜਾ ਰਹੀ ਹੈ ਤੇ ਕਦੋਂ?
ਉਹ ਵੈਰੀ ਸ਼ਾਰਟਲੀ ਅਸੀਂ ਕੱਲ੍ਹ ਤੋਂ ਪਿੰਡਾਂ 'ਚ ਜਾ ਰਹੇ ਹਾਂ ਜੀ। ਮਤਲਬ ਹਫਤੇ ਦਾ, ਮਤਲਬ ਵਿਦਇਨ 8-10 ਦਿਨ ਦੇ ਵਿੱਚ ਵਿੱਚ ਅਸੀਂ ਉਹ ਕਰ ਦਿਆਂਗੇ ਜੀ। ਕੋਸ਼ਿਸ਼ ਕਰਾਂਗੇ 8 ਤੋਂ 10 ਦਿਨ ਦੇ ਵਿੱਚ ਵਿੱਚ ਅਸੀਂ ਉਹਨੂੰ ਉਲੀਕ ਕੇ ਕਰ ਦਈਏ ਜੀ।
ਇੱਕ ਕਮੇਟੀ ਦੀ ਗੱਲ ਕੀਤੀ ਕਿ 10 ਮੈਂਬਰੀ ਕਮੇਟੀ ਬਣਾਈ, ਉਹਦੇ ਵਿੱਚ ਕੌਣ?
ਉਹ ਇੱਕ ਅਸੀਂ ਆਪਣੀ ਕੋਆਰਡੀਨੇਸ਼ਨ ਕਮੇਟੀ ਬਾਰ ਮੈਂਬਰਾਂ ਦੀ ਬਣਾਈ ਆ, 10 ਮੈਂਬਰੀ। ਉਹਦੇ 'ਚ ਅਸੀਂ ਜਿਹੜਾ ਪਿੰਡਾਂ ਦੇ ਨਾਲ ਰਾਬਤਾ ਸਾਡੇ ਵਕੀਲ ਭਰਾ ਕਰ ਸਕਦੇ ਆ, ਉਹਨਾਂ ਨੂੰ ਮੈਂਬਰ ਬਣਾਇਆ ਆ ਔਰ ਉਹ ਸਵੇਰ ਤੋਂ ਹੀ ਵਰਕ ਕਰਨਾ ਸ਼ੁਰੂ ਕਰ ਦੇਣਗੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਲਾਮ ਹੋਵੋ, ਅਵੇਅਰ ਹੋਵੋ, ਤੁਹਾਡੇ ਨਾਲ ਧੱਕਾ ਹੋਣ ਜਾ ਰਿਹਾ ਆ। ਕੀ ਤੁਸੀਂ ਧੱਕਾ ਹੋਣ ਤੋਂ ਬਾਅਦ ਜਾਗੋਗੇ?
ਧੱਕਾ ਹੋਣ ਤੋਂ ਪਹਿਲਾਂ ਜਾਗੋਗੇ ਤੇ ਬਚੋਗੇ। ਤੁਹਾਡੇ ਨਾਲ ਧੱਕਾ ਹੋਣ ਜਾ ਰਿਹਾ ਹੈ, ਤੁਸੀਂ ਲਾਮਬੰਦ ਹੋਵੋ, ਅਵੇਅਰ ਹੋਵੋ ਔਰ ਇਸ ਐਜੀਟੇਸ਼ਨ 'ਚ ਸਾਡੇ ਨਾਲ ਜੁੜੋ ਤਾਂ ਕਿ ਸਰਕਾਰ ਦੇ ਜਿਹੜੇ ਕੰਨਾਂ ਤੱਕ ਆਵਾਜ਼ ਜਾ ਸਕੇ।
ਸਿਰਫ ਵਕੀਲ ਭਾਈਚਾਰਾ ਹੀ ਇਸ ਮੁੱਦੇ ਨੂੰ ਲੈ ਕੇ ਚੱਲਿਆ, ਨਾ ਕੋਈ ਪੋਲੀਟੀਕਲ ਅਜੇ ਤੱਕ ਕੋਈ ਬਿਆਨ ਆਇਆ, ਨਾ ਹੀ ਕੋਈ ਸਾਹਮਣੇ ਆਇਆ।
ਨਹੀਂ ਜੀ, ਜਦੋਂ ਅਸੀਂ ਪਿਛਲੀ ਵਾਰੀ ਐਜੀਟੇਸ਼ਨ ਕੀਤੀ ਸੀ, ਉਹਦੇ 'ਤੇ ਸਾਰੀਆਂ ਪਾਰਟੀਆਂ ਦੇ ਲੀਡਰ ਆਏ ਸੀ। ਈਵਨ ਇੱਕ ਆਪ ਦੇ ਸਾਡੇ ਬਾਰ ਮੈਂਬਰ ਆ, ਉਹ ਵੀ ਆਏ ਸੀਗੇ। ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਅਸੀਂ ਹੁਸ਼ਿਆਰਪੁਰ ਦੀ ਤੋੜ ਮਰੋੜ ਆ, ਉਹ ਸਹਿਣ ਨਹੀਂ ਕਰਾਂਗੇ। ਸਾਡੇ ਪੋਲੀਟੀਕਲ ਲੀਡਰਾਂ ਨਾਲ ਰਾਬਤਾ ਆ ਔਰ ਸਾਡੀਆਂ ਜਿਹੜੀਆਂ ਸੰਸਥਾਵਾਂ ਆ ਹੁਸ਼ਿਆਰਪੁਰ ਦੀਆਂ, ਉਹਨਾਂ ਨਾਲ ਵੀ ਕਈਆਂ ਰਾਬਤਾ, ਜਿਵੇਂ ਉਹ ਮੈਡੀਕਲ ਐਸੋਸੀਏਸ਼ਨ ਵਾਲਿਆਂ ਨੇ ਸਾਨੂੰ ਸਾਰਾ ਸਾਥ ਦਿੱਤਾ ਔਰ ਬਾਕੀ ਵੀ ਸਾਰਾ ਸਾਥ ਦੇਣ ਨੂੰ ਤਿਆਰ ਆ। ਤੁਹਾਨੂੰ ਬਹੁਤ ਜਲਦ ਦੇਖਣ ਨੂੰ ਮਿਲ ਜਾਏਗਾ ਵੀ ਲੋਕ ਵੀ ਲਾਮਬੰਦ ਹੋ ਗਏ।
ਸਾਹਿਬ, ਇਹ ਕੀ ਲੱਗਦਾ ਕਿ ਹੁਸ਼ਿਆਰਪੁਰ ਹੀ ਕਿਉਂ ਦਿਖਦਾ ਹੈ ਜ਼ਿਲ੍ਹਾ ਕੱਟਣ ਦੇ ਲਈ?
ਸਰ, ਇਹ ਬੜੀ ਦੁਖਦਾਈ ਖਬਰ ਹੈਗੀ ਹੈ ਜੀ। ਜਦੋਂ ਵੀ ਦੁਆਬੇ 'ਚ ਕੋਈ ਨਵਾਂ ਜ਼ਿਲ੍ਹਾ ਬਣਾਇਆ ਗਿਆ, ਹੁਸ਼ਿਆਰਪੁਰ ਦਾ ਕੋਈ ਨਾ ਕੋਈ ਹਿੱਸਾ ਉਹਨੂੰ ਜ਼ਰੂਰ ਦਿੱਤਾ ਗਿਆ। ਤੇ ਹੁਣ ਵੀ ਚਲੋ ਸਾਡਾ ਤਾਂ ਇਹੀ ਆ, ਆਪਾਂ ਧੰਨਵਾਦੀ ਆ ਕਿ ਜੇ ਪੰਜਾਬ ਸਰਕਾਰ ਦੀ ਇੰਨੀ ਸੋਚ ਇੰਨੀ ਚਿਰ ਬਾਅਦ ਆਈ ਆ ਕਿ ਗੁਰੂ ਦੀ ਨਗਰੀ ਨੂੰ ਜ਼ਿਲ੍ਹਾ ਬਣਾਉਣਾ ਵਧੀਆ ਗੱਲ ਆ, ਬਣਾਉਣੀ ਚਾਹੀਦੀ। ਪਰ ਇਹਦੇ ਲਈ ਤੁਸੀਂ ਇੱਕ ਜਿਹੜਾ ਵਸਿਆ ਵਸਾਏ ਜ਼ਿਲ੍ਹਾ ਹੈਗਾ ਆ, ਜਿੰਨੇ ਸਾਰੇ ਦੀ ਆਇਡੈਂਟੀਟੀ ਆ, ਉਹਨੂੰ ਖਰਾਬ ਕਰਨਾ, ਇਹ ਬੜਾ ਹੀ ਨਿੰਦਣਯੋਗ ਆ। ਇਹੋ ਜਿਹੇ ਸਟੈਪ ਤੋਂ ਪੰਜਾਬ ਸਰਕਾਰ ਨੂੰ ਬਚਣਾ ਚਾਹੀਦਾ ਆ, ਨਹੀਂ ਤਾਂ ਇਹਦੇ ਜਿਹੜੇ ਕੋਂਸੀਕੁਐਂਸੀਜ਼ ਆ, ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਭੁਗਤਣੇ ਪੈ ਸਕਦੇ ਆ। ਸਾਡੀ ਇਹੀ ਬੇਨਤੀ ਆ ਕਿ ਸਾਡੇ ਜ਼ਿਲ੍ਹੇ ਨੂੰ ਜਿੱਥੇ ਹਿਮਾਚਲ ਤੱਕ, ਕਾਂਗੜੇ ਤੱਕ ਪਹੁੰਚਦਾ ਸੀ, ਜਿੱਥੇ ਬਲਾਚੌਰ ਤੱਕ ਪਹੁੰਚਦਾ ਸੀ, ਅੱਜ ਉਹਦੀ ਅਪਰੋਚ ਪੁੱਲਾ ਘਟਾ ਚੁੱਕੀ ਆ। ਉਹ ਜ਼ਿਲ੍ਹੇ ਦੀ ਥਾਂ ਤੇ ਆਪਾਂ ਇੱਕ ਕਸਬਾ ਨਾ ਬਣਾ ਕੇ ਛੱਡ ਦਈਏ। ਸੋ ਪੰਜਾਬ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅਜੇ ਤਾਂ ਅਸੀਂ ਸੜਕਾਂ ਤੇ ਆਉਣਾ ਸ਼ੁਰੂ ਕੀਤਾ ਹੈ, ਕੱਲ੍ਹ ਨੂੰ ਹੋਰ ਸਾਨੂੰ ਨਾ ਇੰਨਾ ਦੁਖੀ ਕੀਤਾ ਜਾਵੇ, ਸਾਡੀ ਆਇਡੈਂਟੀਟੀ ਖੋਹਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਤਾਂ ਇਹਨਾਂ ਲਈ ਬੜੇ ਧੰਨਵਾਦੀ ਰਵਾਂਗੇ। ਪਰ ਜੇ ਪੰਜਾਬ ਸਰਕਾਰ ਦੀ ਸੋਚ ਇੱਥੇ ਤੱਕ ਜਾਏਗੀ ਤਾਂ ਅਸੀਂ ਵੀ ਜਿਹੜਾ ਸਾਡਾ ਪ੍ਰੋਟੈਸਟ ਆ, ਜਿੱਥੇ ਤੱਕ ਸਾਨੂੰ ਵਧਣਾ ਪਿਆ, ਆਪਾਂ ਵਧਾਂਗੇ।